ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਅੱਜ ਦੇ ਬਲੌਗ ਦੇ ਵਿੱਚ। ਤੇ ਅੱਜ ਆਪਾਂ ਕੰਮ ਤੋਂ ਆ ਗਏ ਸੀਗੇ ਤੇ ਕੱਲ ਦੀ ਛੁੱਟੀ ਆ ਹੁਣ 6 ਤਰੀਕ ਦੀ। 7 ਨੂੰ ਕੰਮ ਤੇ ਲੱਗਾਂਗੇ ਹੁਣ ਤੇ 7 ਤੋਂ ਕੰਮ ਸਟਾਰਟ ਹੋ ਜਾਣੇ ਆ। ਤੇ ਅੱਜ ਸੀਗਾ ਕੰਮ ਆਪਣਾ ਤੇ ਅੱਜ ਲਾ ਕੇ ਆਏ ਆ। ਤੇ ਬਾਹਰ ਠੰਡ ਬਹੁਤ ਆ, ਦੇਖੋ ਕੱਲ ਬਰਫ਼ ਦੱਸੀ ਆ, ਜੇ ਪੈ ਗਈ ਤਾਂ। ਤੇ ਅੱਜ ਆਪਾਂ ਵੀਡੀਓ ਬਣਾਉਣੇ ਆ ਆਪਣੀ ਜਿਹੜੀ ਫੈਕਟਰੀ ਵਿੱਚ ਕੰਮ ਕਿੱਦਾਂ ਕਰਦੇ ਆ ਆਪਾਂ, ਤੇ Italy ਦੀਆਂ ਫੈਕਟਰੀਆਂ ਵਿੱਚ ਕਿੱਦਾਂ ਦੇ ਕੰਮ ਆ, ਉਹ ਆਪਾਂ ਦਿਖਾਵਾਂਗੇ ਤੁਹਾਨੂੰ ਸਾਰੇ। ਤੇ ਚਲੋ ਸ਼ੁਰੂ ਕਰਦੇ ਆ ਤੇ ਅੱਜ ਦਿਖਾਉਂਦੇ ਆ ਤੁਹਾਨੂੰ Italy ਦੇ ਕੰਮ। ਤੇ ਇਹ ਆਪਣੀ ਫੈਕਟਰੀ ਦਾ ਨਾਂ ਆ FA। Steam ਵਾਲੇ ਬਾਥਰੂਮ ਬਣਦੇ ਆ। ਆਹ ਥੱਲੇ ਢਾਂਚਾ ਆ, ਬੇਸ ਜਿਹਨੂੰ ਆਪਾਂ ਕਹਿੰਦੇ, ਤੇ ਉੱਪਰ ਫੇਰ ਛੱਤ ਪੈ ਰਹੀ ਆ ਤੇ ਵਿੱਚ ਸਮਾਨ ਜਿਹੜਾ ਬੈਠ ਕੇ ਇਹਦੇ ਵਿੱਚ ਹੀਟ ਲਈ ਜਾਂਦੀ ਆ। ਤੇ ਪਹਿਲਾਂ ਲੱਕੜੀ ਦਾ ਢਾਂਚਾ ਬਣਾਇਆ ਜਾਂਦਾ ਤੇ ਉਹਦੇ ਵਿੱਚ ਪੈਪ ਸਾਰਾ ਕੁਛ ਫਿੱਟ ਕੀਤਾ ਜਾਂਦਾ, ਜਿਹਨੂੰ ਆਪਾਂ ਚੁਗਾਠਾ ਵੀ ਕਹਿੰਦੇ ਆ। ਤੇ ਬਾਅਦ 'ਚ ਇਹਨੂੰ ਪ੍ਰੈਸ ਕਰਦੇ ਆ ਆਪਾਂ ਕੌਲਾ ਲਾ ਕੇ। ਬਾਅਦ 'ਚ ਇਹ ਮਸ਼ੀਨ ਤੇ ਆ ਜਾਂਦੀ ਵੱਡੀ ਤੇ, ਤੇ ਇਹਦਾ ਕੱਟ ਵੱਢ ਕਰਦੇ ਆ ਜੋ ਵੀ। ਕੰਪਿਊਟਰ ਵਿੱਚ ਇੱਕ ਵਾਰੀ ਭਰ ਦਈਦਾ ਤੇ ਕੰਪਿਊਟਰ ਆਪਣੇ ਆਪ ਫਿਰ ਇਹਦਾ ਕੱਟ ਵੱਢ ਕਰਦੇ ਆ, ਜਿਸ ਹਿਸਾਬ ਨਾਲ ਇਹਦਾ ਮਜ਼ਦੂਰ ਆ। ਤੇ ਇਹ ਨਾਲ ਆਪਾਂ ਲੱਕੜੀ ਚੀਰੀ ਦੀ ਤੇ ਆਹ ਉੱਤੋਂ ਲੱਕੜੀ ਨੂੰ ਸਾਫ਼ ਕਰਨ ਵਾਲੀ ਮਸ਼ੀਨ ਆ। ਤੇ ਜੇ ਜਿੱਥੇ ਖਰਾਬ ਆ, ਉਹਨੂੰ ਆਪਾਂ ਕੱਟ ਕੇ ਤੇ ਉੱਤੇ ਲਾ ਕੇ, ਕੌਲਾ ਲਾ ਕੇ ਤੇ ਉਹ ਲੱਕੜੀ ਦੀ ਉੱਤੋਂ ਐਨ ਸਾਫ਼ ਕਰਦੇ ਪਹਿਲਾਂ। ਸਪੀਕਰ ਲੱਗਦੇ, ਜਿੱਦਾਂ ਇਲੈਕਟ੍ਰੋਨਿਕ ਸਮਾਨ, ਸਪੀਕਰ ਜਿਹੜੇ, ਤੇ ਉਹਨਾਂ 'ਚ ਲਾਈਟਾਂ ਵੀ ਲੱਗਦੀਆਂ।
ਆਹ ਥੱਲੇ ਢਾਂਚਾ ਤਿਆਰ ਕਰ ਰਹੇ ਆ, ਵਿੱਚ ਪੈਪ ਵਗੈਰਾ ਸਾਰਾ ਕੁਛ। ਤੇ ਆਹ ਉੱਪਰ ਛੱਤ ਪੈ ਰਹੀ ਆ ਤੇ ਆਹ ਸਤੂਫਾ ਲੱਗ ਰਿਹਾ ਤੇ ਆਹ ਉੱਪਰ ਛੱਤ ਪਾ ਰਹੇ ਆ। ਤੇ ਆਹ ਮੂਹਰੇ ਸ਼ੀਸ਼ਾ ਲੱਗ ਰਿਹਾ ਤੇ ਆਹ ਗੁਰਨੀਸਿਓਨੇ ਪਲਾਸਟਿਕ ਦੇ ਹੁੰਦੇ ਇਹ, ਇਹਨਾਂ ਫਿਰ ਭਾਫ ਬਾਹਰ ਨਹੀਂ ਜਾਂਦੀ। ਤੇ ਆਹ ਸਤੂਫਾ ਫਿੱਟ ਕਰ ਰਹੇ ਆ। ਤੇ ਆਹ ਟੈਸਟਿੰਗ ਵਗੈਰਾ ਵੀ ਹੁੰਦੀ ਆ ਤੇ ਪਹਿਲਾਂ ਪ੍ਰੋਵਾ ਵੀ ਕਰਕੇ ਦੇਖਦੇ ਆ ਵੀ ਸਹੀ ਆ, ਕਿਉਂਕਿ ਇਹਨਾਂ ਚੋਂ ਭਾਫ ਨਹੀਂ ਲੀਕ ਹੋਣੀ ਚਾਹੀਦੀ, ਨਹੀਂ ਤਾਂ ਫਿਰ ਅੰਦਰ ਗਰਮ ਨਹੀਂ ਹੋਣਾ। ਤੇ ਆਹ ਪੈਕਿੰਗ ਵਗੈਰਾ ਪੈਕਿੰਗ ਕਰਦੇ ਆ। ਤੇ ਆਹ ਸਾਊਨੇ ਬਾਅਦ 'ਚ ਫਿਰ ਜਦੋਂ ਪੈਕ ਕਰੀਦੇ, ਇਸ ਤਰ੍ਹਾਂ ਕਰੀਦੇ ਆ। ਆਹ ਦੇਖੋ, ਪੈਕ ਹੋ ਗਿਆ ਪੂਰਾ ਸਾਊਨਾ। ਤੇ ਇੱਦਾਂ ਦੇ ਡੱਬਿਆਂ 'ਚ ਫਿਰ ਜਾਂਦੇ ਆ। ਆਹ ਹੁਣ ਬੰਦ ਕਰ ਰਹੇ ਆ ਤੇ ਆ ਫਿਰ ਕਾਮੀਓਨ ਨੇ ਲੈ ਜਾਣਾ ਟਰੱਕ ਨੇ। ਤੇ ਸਵੇਰੇ ਪਹਿਲਾਂ ਕਾਰਡ ਪੰਚ ਕਰੀਦਾ। ਤੇ ਆਹ ਪੌਰਤੇ ਆ, ਇਹ ਵੀ ਪੈਕਿੰਗ ਹੋਏ ਆ, ਹੁਣ ਇਹਨੂੰ ਬੰਦ ਕਰਨਾ ਆਪਾਂ। ਤੇ ਆਹ ਸਾਰਾ ਇੱਧਰ ਸਟੀਲ ਦਾ ਆ। ਆਹ ਸ਼ੀਸ਼ੇ ਪਏ ਆ। ਤੇ ਆਹ ਸਟੀਲ ਦੀਆਂ ਲੱਠਾਂ ਜਿਹੜੀਆਂ ਹੁੰਦੀਆਂ, ਉਹਨਾਂ 'ਚ ਛੇਕ ਮਾਰੀਦਾ ਜਿੱਦਾਂ ਮਜ਼ੂਰਾ ਪੂਰਾ ਕਰਕੇ ਇਹਨੂੰ, ਤੇ ਇਹਨਾਂ ਆਪਾਂ ਛੇਕ ਪਾ ਰਹੇ ਹਾਂ। ਛੇਕ ਪਾਉਣ ਦੀ ਅਲਕੋਹਲ ਦੀ ਮਦਦ ਨਾਲ ਸੌਖਾ ਛੇਕ ਪੈ ਜਾਂਦਾ। ਤੇ ਹੁਣ ਆਪਾਂ ਇਹਨੂੰ ਕੱਟ ਰਹੇ ਹਾਂ ਮਜ਼ੂਰਾ। ਪਹਿਲਾਂ ਲੱਠਾਂ ਨੂੰ ਕੱਟੀਦਾ, ਪੂਰਾ ਮਜ਼ੂਰਾ ਹੁੰਦਾ।
ਆਹ ਜਿਹੜੀ ਡੈਸਕ ਹੈ, ਇਹ ਸਿਰਫ ਅਲਮੀਨੀਅਮ ਕੱਟਣ ਨੂੰ ਆ, ਤੇ ਲੱਕੜੀ ਦੀ ਡੈਸਕ ਉਹ ਹੋਰ, ਉਹ ਵੱਖਰੀ ਆ, ਉਹ ਦੂਜੇ ਪਾਸੇ ਆ। ਇਹ ਇਕੱਲੀ ਅਲਮੀਨੀਅਮ ਕੱਟੀ ਦਾ ਹੈ ਨਾ। ਤੇ ਹੁਣ ਉਹ ਮੈਂ ਮਿਜ਼ੂਰਾ ਕਰ ਰਿਹਾ, ਤੇ ਫਿਰ ਬਾਅਦ 'ਚ ਇਹਨੂੰ ਸਤਰਿੰਜੀ ਕਰਕੇ, ਤੇ ਹੁਣ ਉਹ ਉਹਦੇ ਘੁੰਮ ਰਿਹਾ ਤੇ ਉਹਨੂੰ ਕੱਟ ਕੱਟ ਵੱਢ ਹੋ ਰਹੀ ਆ। ਹਾਂਜੀ, ਤੁਸੀਂ ਦੇਖਿਆ ਸਾਰੀ ਵੀਡੀਓ ਕਿੱਦਾਂ ਗਾਂਹ ਦੀਆਂ ਪ੍ਰੋਸੈਸ ਹੁੰਦਾ ਇੱਥੇ ਇਹ ਫੈਕਟਰੀਆਂ ਵਿੱਚ, ਤੇ ਇਲੈਕਟ੍ਰੋਨਿਕ ਵਿੱਚ ਸਾਰਾ ਸਮਾਨ ਬਣਦਾ, ਤੇ ਸਟੀਲ ਦਾ, ਲੱਕੜੀ ਦਾ, ਤਿੰਨ ਤਰ੍ਹਾਂ ਦੇ ਕੰਮ ਇੱਥੇ ਆ ਫੈਕਟਰੀ ਦੇ ਵਿੱਚ। ਤੇ ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ, ਤੇ ਮਿਲਦੇ ਤੁਹਾਨੂੰ ਕੱਲ੍ਹ ਦੇ ਵਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।